ਟੀਮ ਇੰਡੀਆ ਦੇ ਬੱਲੇਬਾਜ਼ੀ ਕੋਚ ਸੰਜੈ ਬਾਂਗੜ ਨੇ ਆਈਪੀਐਲ ਦੀ ਟੀਮ ਕਿੰਗਜ਼ 11 ਪੰਜਾਬ ਦੇ ਕੋਚ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਬਾਂਗੜ ਨੇ ਕਿਹਾ, ਮੈਂ ਨਵੰਬਰ 'ਚ ਆਖਰੀ ਹਫ਼ਤੇ 'ਚ ਆਪਣਾ ਅਸਤੀਫਾ ਦਿੱਤਾ ਸੀ। ਫਰੈਂਚਾਈਜ਼ੀ ਨੇ ਦਸੰਬਰ ਦੇ ਦੂਜੇ ਹਫ਼ਤੇ 'ਚ ਮੇਰੇ ਨਾਲ ਗੱਲਬਾਤ ਕੀਤੀ। ਮੇਰਾ ਪੂਰਾ ਧਿਆਨ ਭਾਰਤ ਅਤੇ ਇੰਗਲੈਂਡ ਵਿਚਾਲੇ ਚੱਲ ਰਹੀ ਸੀਰੀਜ਼ ਤੇ ਲੱਗਿਆ ਹੋਇਆ ਸੀ ਅਤੇ ਇਸ ਲਈ ਮੈਂ ਸੀਰੀਜ਼ ਖਤਮ ਹੋਣ ਦੀ ਉਡੀਕ ਕਰ ਰਿਹਾ ਸੀ। ਸਾਲ 2014 'ਚ ਸੰਜੈ ਬਾਂਗੜ ਨੂੰ ਕਿੰਗਜ਼ 11 ਪੰਜਾਬ ਦੀ ਟੀਮ ਦਾ ਸਹਿ ਕੋਚ ਬਣਾਇਆ ਗਿਆ ਸੀ ਅਤੇ ਇਸ ਤੋਂ ਬਾਅਦ ਉਹਨਾਂ ਨੂੰ ਟੀਮ ਦਾ ਮੁੱਖ ਕੋਚ ਬਣਾ ਦਿੱਤਾ ਗਿਆ ਸੀ। ਉਹਨਾਂ ਦੀ ਕੋਚਿੰਗ ਹੇਠ ਪੰਜਾਬ ਦੀ ਟੀਮ ਪਹਿਲੀ ਵਾਰ ਆਈਪੀਐਲ ਦੇ ਫਾਈਨਲ 'ਚ ਪਹੁੰਚੀ ਸੀ। ਹਾਲਾਂਕਿ ਬਾਂਗੜ ਦੀ ਕੋਚਿੰਗ ਹੇਠ ਹੀ ਪਿਛਲੇ ਦੋ ਸੀਜ਼ਨ ਕਿੰਗਜ਼ 11 ਪੰਜਾਬ ਲਈ ਬੇਹੱਦ ਨਿਰਾਸ਼ਾਜਨਕ ਰਹੇ। ਆਈਪੀਐਲ 'ਚ ਪੰਜਾਬ ਦੀ ਟੀਮ ਲਗਾਤਾਰ ਨਿਰਾਸ਼ਾਜਨਕ ਖੇਡ ਵਿਖਾ ਰਹੀ ਸੀ। ਇਸ ਤੋਂ ਪਹਿਲਾਂ ਇਸੇ ਸਾਲ ਆਈਆਂ ਖਬਰਾਂ ਅਨੁਸਾਰ ਪ੍ਰੀਤੀ ਜ਼ਿੰਟਾ ਨੇ ਕੋਚ ਸੰਜੈ ਬਾਂਗੜ ਨੂੰ ਪਲੇਅਰਜ਼ ਅਤੇ ਸਹਾਇਕ ਸਟਾਫ ਦੇ ਸਾਹਮਣੇ ਲਤਾੜਿਆ ਵੀ ਸੀ। ਉਸ ਸਮੇਂ ਖਬਰਾਂ ਸਨ ਕਿ ਪੰਜਾਬ ਅਤੇ ਬੈਂਗਲੁਰੂ ਵਿਚਾਲੇ ਮੋਹਾਲੀ 'ਚ ਖੇਡੇ ਗਏ ਮੈਚ 'ਚ ਪ੍ਰੀਤੀ ਇੰਨਾ ਨਿਰਾਸ਼ ਹੋ ਗਈ ਸੀ ਕਿ ਉਸਨੇ ਟੀਮ ਦੇ ਕੋਚ ਨੂੰ ਫਟਕਾਰ ਲਗਾ ਦਿੱਤੀ ਸੀ। ਹਾਲਾਂਕਿ ਪ੍ਰੀਤੀ ਦੀ ਫਟਕਾਰ ਤੇ ਸੰਜੈ ਨੇ ਸਫਾਈ ਦਿੰਦਿਆਂ ਕਿਹਾ ਸੀ ਕਿ ਅਜਿਹਾ ਕੁਝ ਨਹੀਂ ਹੋਇਆ। ਸੰਜੈ ਨੇ ਕਿਹਾ ਸੀ ਕਿ ਪ੍ਰੀਤੀ ਨਾਲ ਉਹਨਾਂ ਦਾ ਕੋਈ ਵਿਵਾਦ ਹੋਇਆ ਹੀ ਨਹੀਂ।